ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਆਉਂਦੇ ਆ। ਬਾਬਾ ਅਜੀਤ ਸਿੰਘ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ ਆ ਕਿ ਪਿਤਾ ਜੀ, ਮੇਰੇ ਤੇ ਕਿਰਪਾ ਕਰੋ, ਮੈਂ ਮੈਦਾਨੇ ਜੰਗ ਦੇ ਵਿੱਚ ਜਾਣਾ ਚਾਹੁੰਦਾ। ਸਾਹਮਣੇ Sikh ਖੜੇ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਹੋਰ Sikh. ਉਹਨਾਂ ਦੇ ਨੇਤਰਾਂ ਦੇ ਵਿੱਚੋਂ ਨੀਰ ਵਹਿ ਰਿਹਾ ਸੀ। ਉਹ ਹੱਥ ਜੋੜ ਕੇ ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਨਹੀਂ ਹੋ ਸਕਦਾ, ਸਾਡੇ ਹੁੰਦਿਆਂ ਤੁਹਾਡੇ ਪੁੱਤਰ ਜਾਣ, ਦੋ ਅੱਗੇ ਪਤਾ ਨਹੀਂ ਉਹ ਕਿੱਥੇ ਨੇ, ਕਿੱਥੇ ਰਹਿ ਗਏ ਨੇ, ਕਿੱਧਰ ਨੂੰ ਚਲੇ ਗਏ ਐ, ਦੁਸ਼ਮਣ ਦੇ ਹੱਥ ਆ ਗਏ ਆ ਜਾਂ ਕੀ ਬਣਿਆ, ਤਾਂ ਦੋ ਹੀ ਬਾਕੀ ਬਚੇ ਐ ਤੇ ਅਸੀਂ ਸਾਡੇ ਹੁੰਦਿਆਂ ਅਸੀਂ ਇਹਨਾਂ ਨੂੰ ਮੈਦਾਨੇ ਜੰਗ ਵਿੱਚ ਨਹੀਂ ਜਾਣ ਦਿਆਂਗੇ ਤੇ ਪਤਾ ਜਿਹੜਾ ਗਿਆ ਉਹ ਸ਼ਹੀਦ ਹੋਏਗਾ।
ਬਿਲਕੁਲ।
ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਨਹੀਂ ਸਿੱਖੋ, ਮੈਂ ਕਦੇ ਵੀ ਸਿੱਖਾਂ ਵਿੱਚ ਤੇ ਪੁੱਤਰਾਂ ਵਿੱਚ ਕੋਈ ਫਰਕ ਨਹੀਂ ਕੀਤਾ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਵੇਲੇ ਦੇ ਨਾਲ ਬਾਬਾ ਅਜੀਤ ਸਿੰਘ ਨੂੰ ਬੜਾ ਪਿਆਰ ਕਰਦੇ ਆ। ਪਿਆਰ ਕਰਕੇ ਇੱਕ ਗੱਲ ਕਹਿੰਦੇ ਆ, ਪੁੱਤਰਾ, ਮੈਂ ਭੰਗਾਣੀ ਦਾ ਪਹਿਲਾ ਜੰਗ ਜਿੱਤ ਕੇ ਆਇਆ ਸੀ ਜਦੋਂ ਤੇਰਾ ਜਨਮ ਹੋਇਆ ਸੀ, ਇਸੇ ਕਰਕੇ ਜਿੱਤ ਦੀ ਖੁਸ਼ੀ ਵਿੱਚ ਹੀ ਮੈਂ ਤੇਰਾ ਨਾਂ ਅਜੀਤ ਸਿੰਘ ਰੱਖਿਆ ਸੀ। ਤੈਨੂੰ ਕਦੇ ਵੀ ਦੁਸ਼ਮਣ ਜਿੱਤ ਨਹੀਂ ਸਕੇਗਾ। ਹਾਂ, ਇੱਕ ਗੱਲ ਚੇਤੇ ਰੱਖੀਂ, ਤੂੰ ਜੰਗ ਦੇ ਮੈਦਾਨ ਵਿੱਚ ਜਾਵੇਂ, ਤੇਰੀ ਛਾਤੀ ਦੇ ਵਿੱਚ ਕਿੰਨੇ ਤੀਰ ਵੱਜਣ, ਤੇਰੀ ਛਾਤੀ 'ਚ ਕਿੰਨੇ ਜ਼ਖਮ ਆਉਣ, ਮੈਂ ਇਸ ਗੱਲ ਤੇ ਮਾਣ ਕਰਾਂਗਾ, ਪਰ ਤੇਰੀ ਪਿੱਠ ਦੇ ਵਿੱਚ ਕੋਈ ਵੀ ਜ਼ਖਮ ਨਹੀਂ ਹੋਣਾ ਚਾਹੀਦਾ। ਕਿਤੇ ਦੁਨੀਆ ਦੀ ਤਵਾਰੀਖ ਇਹ ਨਾ ਕਵੇ, ਦੁਨੀਆ ਦੇ ਲੋਕ ਇਹ ਨਾ ਕਹਿਣ ਵੀ ਅਜੀਤ ਸਿੰਘ ਜੰਗ ਦਾ ਮੈਦਾਨ ਛੱਡ ਕੇ ਦੌੜਨ ਲੱਗਾ ਸੀ ਜੀ, ਪਿੱਠ ਪਿੱਛੇ ਵਾਰ ਹੋ ਗਿਆ।
ਜੀ।
ਤਾਂ ਅੱਗੋਂ ਅਜੀਤ ਸਿੰਘ ਨੇ ਵੀ ਬੜੀ ਬਹਾਦਰੀ ਦਾ ਜਿਹੜਾ ਸੀ ਸਬੂਤ ਦਿੰਦਿਆਂ ਕਿਹਾ, ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਤੋ ਕਿਆ ਹਾਰ ਕੇ ਜੀਤਾ ਨਹੀਂ ਆਊਂਗਾ। ਮੈਨੂੰ ਕੋਈ ਵੀ ਜਿੱਤ ਨਹੀਂ ਸਕੇਗਾ, ਮੈਂ ਸ਼ਹਾਦਤ ਦਾ ਜਾਮ ਜ਼ਰੂਰ ਪੀ ਜਾਵਾਂਗਾ।
ਜੀ।